ਢਾਬੇ ਤੇ ਰੁਕੋ, ਰੋਟੀ ਪਾਣੀ ਛਕੋ ਤੇ ਪੜ੍ਹੋ ਕਿਤਾਬਾਂ ਵੀ। ਖਾਣੇ ਤੇ ਕਿਤਾਬਾਂ ਦਾ ਹੈ ਇਹ ਦਿਲਚਸਪ ਮੇਲ, ਸਿਰਫ ਤੇ ਸਿਰਫ ਲੁਧਿਆਣਾ ਚੰਡੀਗੜ੍ਹ ਰੋਡ ਤੇ ਚੱਲ ਰਹੇ ਇੱਕ ਨਾਮੀ ਢਾਬੇ ਤੇ।
ਇਹ ਦੇਖੋ ਜੀ, ਰਾਜਾ ਢਾਬਾ ਤੇ ਕਿਤਾਬਾਂ ਦੀ ਸਟਾਲ ਲੱਗੀ ਹੈ। ਮੈਂ ਤਾਂ ਪਹਿਲੀ ਵਾਰੀ ਦੇਖੀ ਕਿਸੇ ਢਾਬੇ ਤੇ ਸਟਾਲ ਲੱਗੀ ਹੋਵੇ ਹੈ। ਤੇ ਤੁਸੀਂ ਕਿਤੇ ਪ- ਪਹਿਲੀ ਵਾਰੀ ਲਾਈ ਹੈ ਇੱਥੇ?
ਇਹ ਅਸੀਂ ਬਰਨਾਲੇ ਤੋਂ ਸ਼ੁਰੂ ਕੀਤਾ ਸੀ ਕੰਮ ਤੇ ਹਾਂ, ਜਿੱਥੇ ਇਹਦਾ ਕਰਾਊਡ ਵਧੀਆ ਆਉਂਦੇ ਆ ਲੋਕ, ਬੁੱਧੀਜੀਵੀ ਆਉਂਦੇ ਆ ਜਾਂ ਮੰਨ ਕੇ ਚੱਲ ਐਜੂਕੇਟਡ ਆਉਂਦੇ ਆ ਲੋਕ, ਹਨਾ, ਗੁੱਡ ਗੁੱਡ ਬੇਲੀ ਇੱਥੇ ਲੋਕ ਆਉਂਦੇ ਆ, ਵਧੀਆ ਲੋਕ ਆਉਂਦੇ ਆ।
ਬਰਨਾਲੇ। ਹਾਂ ਹਾਂ ਹਾਂ
ਸਾਨੂੰ ਲੱਗਿਆ ਵੀ ਦੇਖੋ ਕਿਤਾਬਾਂ ਇੱਕ ਬੁੱਧੀਜੀਵੀ ਘੇਰੇ ਦਾ ਵਿਸ਼ਾ ਹੈਗਾ, ਇਸ ਕਰਕੇ ਅਸੀਂ ਇਹ ਪਲੇਸ ਚੁਣ ਲਈ ਅਤੇ ਲੋਕਾਂ ਦਾ ਇੰਟਰਸਟ ਵੀ ਹੈਗਾ ਗਾ।
ਹਾਂ। ਅੱਛਾ, ਨਹੀਂ ਬਰਨਾਲੇ ਤੋਂ ਇੱਥੋਂ ਕਿਵੇਂ ਤੁਸੀਂ ਬਰਨਾਲੇ ਤੋਂ ਇੱਧਰ ਕੇ?
ਹਾਂ, ਬਰਨਾਲੇ ਤੋਂ ਇਹ ਆ ਵੀ ਸਾਡਾ ਸ਼ੌਂਕ ਸੀਗਾ, ਅਸੀਂ ਗਾਦਰੀ ਬਾਬੇ ਦੇ ਮੇਲੇ 'ਤੇ ਜਾਂਦੇ, ਪਹਿਲਾਂ ਆਪ ਕਿਤਾਬਾਂ ਪੜ੍ਹਦੇ, ਫਿਰ ਸ਼ੌਂਕ ਦੀ ਉਪਜੀ ਹੈ ਸਾਰਾ ਇਹ।
ਅੱਛਾ, ਉੱਥੇ। ਅੱਛਾ, ਕੀ ਨਾਂ ਤੁਹਾਡਾ?
ਮੇਰਾ ਨਾਮ ਮੱਖਣ ਸਿੰਘ ਆ।
ਹੈ ਮੱਖਣ ਸਿੰਘ।
ਮੱਖਣ ਸਿੰਘ। ਹਾਂ, ਬਹੁਤ ਸਾਰੀਆਂ ਕਿਤਾਬਾਂ, ਅਸਲੀ ਇਨਸਾਨ ਦੀ ਕਹਾਣੀ, ਮੇਰਾ ਦਾਗਿਸਤਾਨ ਆ, ਮੈਕਸਿਮ ਗੋਰਕੀ ਦਾ ਮਾਂ।
ਅੱਛਾ, ਤੇ ਮੇਰਾ ਦਾਗਿਸਤਾਨ ਵੀ ਰੱਖੀ ਹੋਈ ਹੈ? ਹੈ
ਹਾਂ, ਜੰਗ ਜੰਗ ਤੇ ਅਮਨ, ਲਿਓ ਟਾਲਸਟਾਏ ਦਾ, ਕਾਰਲ ਮਾਰਕਸ।
ਆ ਵੀ ਹੈ, ਹੈ ਨਾ?
ਹਾਂ, ਇਹ ਮੋਟੀਵੇਸ਼ਨ ਆ ਇਹ ਸਾਰਾ।
ਇਹ ਮੋਟੀਵੇਸ਼ਨ ਹੈ ਨਾ। ਹੂੰ।
ਹਾਂ, ਇੱਧਰ ਨੂੰ ਕਿਤਾਬਾਂ ਪਈਆਂ ਜਿਵੇਂ ਇਹ ਸਾਰਾ ਸਿੱਖ।
ਅੱਛਾ, ਬਹੁਤੀਆਂ ਪੰਜਾਬੀ ਦੀਆਂ ਨੇ।
ਹਾਂ, ਇਹ ਟਰਾਂਸਲੇਸ਼ਨ ਬੁੱਕਸ ਆ ਜਿੰਨੀ ਆ ਪਈ ਆ ਕਿਤਾਬਾਂ, ਇਹ ਬਹੁਤੀਆਂ ਕਿਤਾਬਾਂ ਟਰਾਂਸਲੇਸ਼ਨ ਨੇ।
ਅੱਛਾ, ਇਹ ਟਰਾਂਸਲੇਸ਼ਨ ਦੀਆਂ ਉਹਦੀਆਂ ਨਾ।
ਹਾਂ, ਸਾਰੀਆਂ ਕਿਤਾਬਾਂ ਆ ਜਿਵੇਂ ਕਿਤਾਬਾਂ
ਹੂੰ।
ਤਾਂ ਤੁਹਾਨੂੰ ਸਾਹਮਣੇ ਦਿਸੇਗਾ ਇੱਕ ਓਪਨ ਬੁੱਕ ਸਟਾਲ, ਜੋ ਹੈ ਗਗਨ ਬਰਨਾਲੇ ਵਾਲੇ ਦਾ। ਸਭ ਕਿਤਾਬਾਂ ਪੰਜਾਬੀ ਦੀਆਂ, ਰੇਂਜ ਦਾ ਕੋਈ ਅੰਤ ਨਹੀਂ। ਗੋਰਕੀ ਦੀ ਮਾਂ ਤੋਂ ਲੈ ਕੇ ਸ਼ਿਵ ਕੁਮਾਰ ਪਾਤਰ ਤੱਕ, ਮੋਟੀਵੇਸ਼ਨਲ, ਗਿਆਨ ਵਿਗਿਆਨ, ਇਤਿਹਾਸ, ਕਰੀਅਰ ਤੋਂ ਲੈ ਕੇ ਬਾਲੀਵੁੱਡ ਤੱਕ ਸਭ ਕਿਸਮ ਦੀਆਂ ਪੁਸਤਕਾਂ। ਲੋ ਜੀ, ਹੁਣ ਜਗ੍ਹਾ ਵੀ ਸੁਣ ਲਓ, ਇਹ ਹੈ ਰਾਜਾ ਢਾਬਾ। ਅਗਲੀ ਵਾਰ ਆਉਂਦੇ ਜਾਂਦੇ ਇੱਥੇ ਰੁਕੋ ਤਾਂ ਸਟਾਲ ਤੇ ਵੀ ਜ਼ਰੂਰ ਨਜ਼ਰ ਮਾਰ ਲਿਓ, ਸ਼ਾਇਦ ਤੁਹਾਨੂੰ ਆਪਣੀ ਮਨਪਸੰਦ ਕਿਤਾਬ ਇੱਥੋਂ ਹੀ ਮਿਲ ਜਾਵੇ।
ਬਣ ਗਈਆਂ ਤੇ ਅਸਲੀ ਹਾਂ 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 ਇਹ ਇਹ ਕਿਤਾਬ ਵੀ ਟਰਾਂਸਲੇਸ਼ਨ ਹੀ ਆ।
ਗੋਦਾਨ ਵੀ, ਪ੍ਰੇਮਚੰਦ ਦਾ ਗੋਦਾਨ ਵੀ ਰੱਖਿਆ ਹੋਇਆ ਹੈ।
ਮੇਰਾ ਦਾਗਿਸਤਾਨ, ਇਹ ਕਿਤਾਬ ਬਹੁਤ ਸੋਹਣੀ ਹੈਗੀ, ਵਿਕਦੀ ਆ, ਲੋਕ ਪੜ੍ਹਦੇ ਆ ਜੀ।
ਮੇਰਾ ਕਹਿੰਦਾ ਮੇਰਾ ਦਾਗਿਸਤਾਨ ਵਿਕਦੀ ਹੈ? ਹੈ ਬੜੀ ਕਮਾਲ ਦੀ ਕਿਤਾਬ ਹੈ ਦਾਗਿਸਤਾਨ, ਰਸੂਲ ਹਮਜ਼ਾ ਤੋਫ ਦੀ ਹੈ।
ਦੇਖੋ ਬਹੁਤ ਵਧੀਆ ਤੇ ਕੁਛ ਹਾਂ ਮਤਲਬ ਦੇਖੋ, ਇੱਕ ਫਾਈਟਰ ਦੀ ਜੀਵਨੀ, ਅਸਲੀ ਇਨਸਾਨ ਦੀ ਕਹਾਣੀ, ਇਹ ਮੇਰੀਆਂ ਫੇਵਰੇਟ ਕਿਤਾਬਾਂ ਨੇ।
ਕਿਆ ਇਹਦੇ ਚ ਹੈ ਨਾ। ਇਹ ਤਾਂ ਉਹ ਹੈ ਜਿਹੜੀ ਸੂਰਮੇ ਦੀ ਸਿਰਜਣਾ, ਪਹਿਲਾਂ ਇਹਦਾ ਨਾਂ ਸੀ। ਹਾਂ
ਇਹ ਕਿਤਾਬ ਸੋਵੀਅਤ ਦਾ ਜਿਹੜਾ ਉਹ ਸੀਗਾ।
ਹਾਂ, ਇਹਦਾ ਨਾਂ ਪਹਿਲਾਂ ਜਿਹੜੀ ਪਹਿਲਾਂ ਟਰਾਂਸਲੇਸ਼ਨ ਹੋਈ ਸੀ ਨਾ, ਉਹ ਸੂਰਮੇ ਦੀ ਸਿਰਜਣਾ ਦੇ ਨਾਂ ਤੇ ਹੋਈ ਸੀ ਮੈਨੂੰ ਲੱਗਦਾ।
ਹਾਂ ਹਾਂ, ਅੱਛਾ ਜੀ, ਓਕੇ ਜੀ।
ਹਾਂ, ਬੁਰਸ਼ ਉਹੀ ਹੈ। ਹੂੰ।
ਓਲੀਵਰ।
ਇਹ ਪਹਿਲਾਂ ਕਿਸੇ ਹੋਰ ਨੇ ਪਬਲਿਸ਼ ਕੀਤੀ, ਉਹਦਾ ਨਾਂ ਸੀ ਸੂਰਮੇ ਦੀ ਸਿਰਜਣਾ।
ਇਹ ਕਿਤਾਬਾਂ ਤਾਂ ਕੰਟੀਨਰ ਬੁੱਕਸ ਸੀਗੀਆਂ, ਜਿਵੇਂ ਪੰਜਾਬ ਬੁੱਕ ਸੈਂਟਰ ਵਾਲੇ ਆਏ ਸੀਗੇ।
ਹਾਂ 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 ਹਾਂ
ਪੰਜਾਬ ਬੁੱਕ ਸੈਂਟਰ ਤੋਂ ਹੀ ਸਾਰੀ ਇਹ ਇੱਧਰਲੀ ਕਲੈਕਸ਼ਨ ਸੀ, ਮੈਕਸਿਮ ਗੋਰਕੀ ਮਾਂ, ਅੰਨਾ ਕਾਰਨੇਨਾ ਨਾ, ਜਿੰਨੀਆਂ ਕਿਤਾਬਾਂ ਸੀ ਸਾਰੇ ਇੱਕ ਲੱਗੀ ਜਿਲਦ ਵਾਲੀਆਂ ਸੀ ਇਹ।
ਹਾਂ ਹਾਂ ਹੂੰ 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 ਆਹੋ।
ਖਾਲਸਾ ਸਾਹਿਬ ਇੱਧਰ ਨੂੰ ਜਦੋਂ ਫਿਰ ਹੁਣ ਤਾਂ ਹਾਂ
ਹੁਣ ਤਾਂ ਸਾਰੀਆਂ ਹੀ ਮਹਾਰਾਜਾ ਰਣਜੀਤ ਸਿੰਘ ਦੀ ਹੈ ਨਾ ਸੁੰਦਰੀ।
ਹਾਂ
ਸੁੰਦਰੀ ਦਾ ਕਿੱਸਾ ਵੀ ਪਿਆ। ਕਿੱਸਾ ਹੈ ਕਿ ਕਿਤਾਬ ਹੈ?
ਨਹੀਂ, ਇਹ ਹੋਰ ਹੈ ਜੀ,
ਨਹੀਂ, ਕਿਤਾਬ ਕਿੱਸਾ ਨਹੀਂ ਹੈ, ਕਿੱਸਾ ਨਹੀਂ ਹੈ।
ਇਹ ਹੋਰ ਸੁੰਦਰੀ ਹੈ ਜੀ, ਭਾਈ ਵੀਰ ਸਿੰਘ ਨੇ ਲਿਖੀ ਜੀ।
ਪੰਜਾਬ ਦਾ ਇਤਿਹਾਸ, ਖਾਲਸਾ ਰਾਜ, ਨੌਕਰੀ ਪਾਉਣ ਦੇ ਢੰਗ, ਅਸਲ 'ਚ ਉਹ ਵੀ ਹੈਗੀਆਂ ਨਾ ਦੂਸਰੀਆਂ ਕਿਤਾਬਾਂ।
ਹਾਂ,
ਹੂੰ, ਵਾਹ। ਤੇ ਕਿੰਨੀਆਂ ਕੁ ਵਿਕ ਜਾਂਦੀਆਂ ਨੇ?
ਠੀਕ ਆ, ਬਹੁਤ ਪੜ੍ਹਦੇ ਆ ਲੋਕ, ਉਹਦਾ ਇੰਟਰਸਟ ਬਹੁਤ।
ਵਿਕਦੀਆਂ ਹੈ, ਇੰਟਰਸਟ ਲੈਂਦੇ ਆ
ਅਸਲ ਵਿੱਚ ਉਹੀ ਆ, ਸਾਡੀ ਤਰਾਸਦੀ ਆ, ਪੰਜਾਬ ਨੂੰ ਬਹੁਤਾ ਜ਼ਿਆਦਾ ਉਹ ਕਰਿਆ ਜਾਂਦਾ। ਮੈਂ ਕਹਿੰਦਾ ਜੇ ਪੜ੍ਹਨ ਦੇ ਵਿੱਚ ਕੇਰਲਾ ਤੋਂ ਬਾਅਦ ਦੂਜੇ ਨੰਬਰ ਸਟੇਟ ਆ ਪੰਜਾਬ, ਔਰ ਅਦਰ ਸਟੇਟ ਨਹੀਂ ਕਹਿ ਸਕਦੇ।
ਪੰਜਾਬ ਦਾ। ਨਹੀਂ ਨਹੀਂ, ਬੁੱਕ ਐਗਜ਼ੀਬਿਸ਼ਨ ਉਹਦੀ ਬਣਾਈ ਡਰਾਈਵਰ ਦੀ ਆਪਣੀ।
ਬਹੁਤ ਸਾਰੇ ਸਾਡੇ ਕੋਲ ਅਦਰ ਸਟੇਟ ਆਉਂਦੇ ਆ, ਪਰ ਉਹਨਾਂ ਸਾਹਿਤ ਨਹੀਂ ਪੜ੍ਹਦੇ ਹੈਗੇ।
ਵੈਸੇ ਜਦੋਂ ਕਿਤਾਬਾਂ ਐਗਜ਼ੀਬਿਸ਼ਨ ਲੱਗਦੇ ਲਿਜਾਂਦੇ ਨੇ ਲੋਕ, ਹੈ ਜੀ ਨਹੀਂ ਹੈ ਪੰਜਾਬੀ।
ਹਾਂ
ਉਦਾਸੀ ਲਿਖਿਆ, ਸੰਤ ਰਾਮ ਉਦਾਸੀ।
ਹਾਂ, ਸੰਤ ਰਾਮਦਾਸੀ, ਲਾਲ ਸਿੰਘ ਦਿਲ, ਜਿੰਨੇ ਵੀ ਸਾਡੇ ਫੇਵਰੇਟ ਕਵੀ ਆ, ਪਾਸ ਹੋ ਗਿਆ, ਇੱਥੇ ਤੁਹਾਨੂੰ ਸਾਰੇ ਉਹੀ ਮਿਲਣਗੇ।
ਹਾਂ, ਸੰਤ ਰਾਮ ਉਦਾਸੀ ਦੀ ਉਦਾਸੀ ਵੀ ਰੱਖਿਆ ਹੋਇਆ ਹੈ।
ਹਾਂ, ਸੰਤ ਰਾਮਦਾਸੀ। ਭਗਵੰਤ ਮਾਨ ਕਾਫੀ ਮੁਰੀਦ ਹੈ। ਨਹੀਂ, ਭਗਵੰਤ ਮਾਨ ਨੇ ਪਹਿਲਾਂ ਪਹਿਲਾਂ ਤਾਂ
ਭਗਵੰਤ ਮਾਨ ਕਿੱਥੇ? ਆਹੋ, ਮੁਰੀਦ ਹੈ,
ਵਗਦਾ ਰਹੀ ਵੇ ਸੂਰਜਾ ਕੰਮੀਆਂ, ਉਦੋਂ ਲੋਕਾਂ ਨੂੰ ਖਿੱਚਿਆ ਆਪਦੇ ਵੱਲ।
ਖਿੱਚਿਆ ਜੇ ਤਾਂ। ਹਾਂ ਜੀ।
ਇੱਧਰ ਸਾਰਾ ਲਿਟਰੇਚਰ,
ਅੱਛਾ, ਆ ਵੋਲਗਾ ਤੋਂ ਗੰਗਾ ਵੀ ਰੱਖੀ ਹੋਈ ਹੈ ਨਾ, ਇਹ ਫੇਵਰੇਟ ਹੈ ਨਾ।
ਇਹ ਮੇਰੀ ਫੇਵਰੇਟ ਕਿਤਾਬ ਆ ਜੀ। ਹਾਂ, ਰੂਸ ਦੀ ਵੋਲਗਾ ਮੈਂ ਤੋਂ ਲੈ ਕੇ ਭਾਰਤ ਦੀ ਇਤਿਹਾਸ, ਵਰਲਡ ਆਫ ਹਿਸਟਰੀ ਕਹਿ ਦਈਏ, ਬਹੁਤ ਸੋਹਣੀ ਬੁੱਕ ਆ ਜੀ, ਬਹੁਤ ਸੋਹਣੀ ਬੁੱਕ।
ਮੈਂ ਵੀ ਮੈਂ ਵੀ ਪੜ੍ਹੀ ਮੈਂ ਪੜ੍ਹੀ ਹੋਈ ਮੈਂ ਵੀ ਪੜ੍ਹੀ ਹੋਈ ਹੈ, ਪੜ੍ਹੀ ਹੋਈ ਹੈ।
ਇਹਦੇ ਵਿੱਚ ਮਿਥਿਹਾਸ ਨਹੀਂ ਇਤਿਹਾਸ। ਇਹਦੇ ਵਿੱਚ ਤਕਰੀਬਨ ਮੇਰੀਆਂ ਸੱਤਰ ਕੁ ਪਰਸੈਂਟ ਕਿਤਾਬਾਂ ਆਪਦੀਆਂ ਪੜ੍ਹੀਆਂ ਵੀਆਂ ਨੇ ਸੋਰਸਾਂ।
ਪੜ੍ਹੀਆਂ ਹੋਈਆਂ ਨੇ।
ਇਹ ਵੀਨਾ ਵਰਮਾ ਦੀਆਂ ਕਿਤਾਬਾਂ ਨੇ।
ਅੱਛਾ ਅੱਛਾ, ਵੀਨ ਇੰਗਲੈਂਡ ਜਿਹੜੀ ਇੰਗਲੈਂਡ ਵਾਲੀ ਜਿਹੜੀ ਯੂਕੇ।
ਬੀਬਾ ਉਹਦਾ ਖੁੱਲ, ਮੈਂ ਕਹਿੰਦਾ ਬੀਬੀ ਨੇ, ਹਾਂ, ਇਹ ਸਾਰੀਆਂ ਕਿਤਾਬਾਂ ਪਈਆਂ, ਇਹਨਾਂ ਖੁੱਲ੍ਹ ਕੇ ਲਿਖਿਆ ਜਿੰਨਾ
ਹਾਂ, ਵੀਨਾ ਵਰਮਾ ਬਹੁਤ ਅੱਛਾ ਲਿਖਦੀ ਹੈ ਇਹ, ਮੁੱਲ ਦੀ ਤੀ।
ਸਾਡਾ ਸਮਾਜਿਕ ਸੱਚਾਈ, ਤੇ ਉਹ ਵੀ ਉਸ ਰੂਪ ਦੇ ਵਿੱਚ ਖੁੱਲ੍ਹ ਕੇ ਲਿਖਣਾ, ਕਿਉਂਕਿ ਇਹ ਹਰ ਇੱਕ ਦੇ ਹਿੱਸੇ 'ਚ ਨਹੀਂ ਆਉਂਦਾ।
ਹੂੰ ਹੂੰ
ਲੋਕ ਲੁਕਾ ਕੇ ਜੇ ਗੱਲ ਕਰ ਲੈਂਦੇ ਆ, ਦੱਬ ਕੇ ਜੇ।
ਹਾਂ, ਇਹ ਮਿਲਦੀ ਰਿਹਾ, ਅਸੀਂ ਯੂਕੇ 'ਚ ਵੀ ਮਿਲੇ ਇਹਨੂੰ, ਇੱਥੇ ਵੀ ਆਉਂਦੀ ਹੁੰਦੀ ਸੀ ਪਹਿਲਾਂ।
ਕਿ ਹਾਂ, ਉਸ ਦੀਆਂ ਕਿਤਾਬਾਂ ਵੀ ਹੈ।
ਹੈ ਆ ਮੇਰਾ ਪਿੰਡ ਵੀ ਰੱਖੀ ਹੈ, ਦੇਖੋ ਗੁਰਦਿੱਤ ਸਿੰਘ, ਆਹ ਦੇਖੋ ਗਿਆਨੀ ਗੁਰਦਿੱਤ ਸਿੰਘ ਦੀ ਮੇਰਾ ਪਿੰਡ ਵੀ ਹੈ ਇਹ।
ਮੈਂ ਕਹਿੰਦਾ ਕਮਾਲ ਦੀ ਗੱਲ ਆ, ਇਹ ਸਾਡਾ ਪਾਕਿਸਤਾਨ ਆ, ਇਹ ਸਾਡਾ ਪਾਕਿਸਤਾਨ ਆ।
ਹਾਂ, ਇਹ ਸਾਡਾ ਪਾਕਿਸਤਾਨ ਇਹ ਹੈ। ਵਾਹ, ਬੜੇ ਦੇਰ ਬਾਅਦ ਦੇਖੀ ਹੈ ਮੈਂ ਇਹ ਕਿਤਾਬ।
ਹਾਂ,
ਹੂੰ।
ਇਹ ਇਹ ਕਿਤਾਬ ਦੀ ਬਹੁਤ ਚਰਚਾ ਜੀ, ਬੋਲ ਮਰਦਾਨੇ ਮੰਡ ਨੇ ਮੰਨ ਕੇ ਚੱਲ ਇਸ ਟਾਈਮ ਇਹ ਕਿਤਾਬ ਦਾ ਵੀ ਵਧੀਆ।
ਇਹ ਜਸਵੀਰ ਮੰਡ ਦਾ ਨਾਵਲ ਹੈ।
ਹਾਂ ਹਾਂ ਹਾਂ,
ਅੱਛਾ, ਵਾਹ ਜੀ ਵਾਹ।
ਭਾਈ ਸਾਹਿਬ, ਇਹ ਬਲਦੇਵ ਸਿੰਘ ਨੇ ਵੀ ਤਹਿਲਕਾ ਮਚਾ ਛੱਡਿਆ
ਸੂਰਜ ਦੀ ਅੱਖ, ਇਹ ਸੜਕਨਾਮੇ ਵਾਲਾ ਬਲਦੇਵ ਸਿੰਘ।
ਸੂਰਜ ਦੀ ਅੱਖ। ਹਾਂ, ਸੜਕਨਾਮੇ ਵਾਲਾ।
ਹੂੰ।
ਇਹ ਵਿਕ ਮਤਲਬ ਇਹ ਵਿਕ ਰਹੀ ਹੈ?
ਐਸੇ ਐਸੇ ਬਹੁਤ
ਅੱਛਾ,
ਦੋ ਪੱਖ ਅਸੀਂ ਰਣਜੀਤ ਸਿੰਘ। ਦੇਖੋ, ਗੱਲ ਇਹ ਆ, ਜੇ ਗੁਣ ਆ ਤਾਂ ਔਗਣ ਵੀ ਨਾਲ ਜੁੜੇ ਵੇ ਆ ਜੀ, ਫਿਰ ਹਾਜ਼ਮੇ ਕਰਨਾ ਔਖਾ ਥੋੜ੍ਹਾ ਜਿਹਾ।
ਆਹ ਇਹਦੇ 'ਚ- ਇਹਦੀ ਕੰਟਰੋਵਰਸੀ ਹੋਈ, ਇਹਦੀ ਕੰਟਰੋਵਰਸੀ ਕੰਟਰੋਵਰਸੀ ਹੋ ਗਈ ਸੀ ਨਾ ਫਿਰ ਤਾਂ ਹੀ। ਚਾਣਕਿਆ ਨੀਤੀ ਵੀ ਹੈ, ਹੈਂ?
ਹਾਂ, ਇਹ ਵੀ ਹੈ।
ਵਾਹ ਜੀ ਵਾਹ।
ਆਹ ਕਿਤਾਬ ਬਹੁਤ ਸੋਹਣੀ ਆ ਜੀ, ਗੋਦਰਾ ਕਾਂਡ ਤੇ ਜਿਹੜੇ ਮੋਦੀ ਦੇ ਮਿੱਤ ਉੱਥੋਂ ਦੇ ਚੁੱਪ ਜਾ ਗੁਜਰਾਤ ਫਾਈਲ।
ਹੂੰ ਗੁਜਰਾਤ ਫਾਈਲਸ, ਗੁਜਰਾਤ ਫਾਈਲਸ। ਹਾਂ,
ਬਹੁਤ ਸਾਰੀਆਂ ਕਿਤਾਬਾਂ ਉਹਦੀਆਂ ਪਈਆਂ ਬੀਬੀ ਦੀਆਂ, ਦੂਸਰੇ ਆਪਣੇ ਅੰਦਰ
ਆਹ ਬੜੀ ਇਹਦਾ ਜ਼ਮੀਨ ਦੀ ਪੰਚਾਇਤ ਦੀ ਫੁਟਕਲ ਜਾਣਕਾਰੀ
ਇਹ ਸਾਡੇ ਲੋਕਲ ਨੇਗੇ ਬਰਨਾਲੇ ਤੋਂ ਭਾਰਦਵਾਜ ਜੀ, ਉਹਦੇ ਰਾਜਵੰਤ ਮੋਹਾਲੀ ਹੋਣੀ ਬੈਠੇ ਨੇ ਜੀ ਉੱਥੇ, ਤੁਹਾਡੇ ਇੱਥੇ ਮੋਹਾਲੀ ਹੋਣੀ ਉਹਦੇ ਬੈਠੇ
ਹੈ। ਕੌਣ? ਰਾਜਵੰਤ ਵਾਲੇ ਕੁਮਾਰ ਵੀ ਪਿਆ ਹੈ, ਸ਼ਿਵ ਦੀ ਕੀ ਪਿਆ ਹੈ?
ਬਸ। ਤੁਹਾਨੂੰ ਨੈਕਸਟ ਟਾਈਮ ਜਦੋਂ ਕੋਈ ਗੱਲ ਨਹੀਂ, ਨੈਕਸਟ ਟਾਈਮ ਲੈ ਜਿਓ। ਫਿਲਹਾਲ ਤੁਹਾਨੂੰ ਪ੍ਰਾਚੀਨ ਹਿਸਟਰੀ
ਅੱਛਾ, ਸੂਚੀ ਸਾਰੀ ਕਲੈਕਸ਼ਨ ਸ਼ਿਵ ਕੁਮਾਰ ਦੀ ਪੂਰੀ ਕਲੈਕਸ਼ਨ ਹੈ।
ਪੂਰੀ ਕਲੈਕਸ਼ਨ ਆ ਜੀ। ਆਹ ਮਾਂਟੋ ਦਾ ਸਾਰਾ ਹੀ ਆ ਗਿਆ ਜੀ, ਮਾਂਟੋ ਦਾ ਤਕ- ਤਕਰੀਬਨ ਜਿੰਨਾ ਵੀ ਮਾਂਟੋ ਮਾਂਟੋ ਨਾਮਾ ਤਕਰੀਬਨ ਸਾਰਾ ਹੀ।
ਵਾਹ, ਕਮਾਲ ਹੈ। ਹੈ ਅੱਛਾ, ਮਾਂਟੋ ਦਾ ਮਾਂਟੋ ਨਾਮਾ ਹੈ। ਇਹਦੀ ਕੀ ਕੀਮਤ ਹੈ?
ਇਹਦੀ ਕੀ ਕੀਮਤ ਅੱਠ ਕੁ ਸੌ ਰੁਪਈਆ ਹੈਗੀ ਹੈ ਜੀ।
ਅੱਛਾ, ਤੇ ਉਹ ਲਓ ਜੀ, ਆਹ ਤਾਂ ਮੈਨੂੰ ਦੇ ਦਿਓ,
ਹਾਂ, ਓਕੇ ਜੀ,
ਆਹ ਤਾਂ ਮੈਨੂੰ ਦੇ ਦਿਓ।
ਲੈ ਲਓ ਜੀ, ਲੈ ਲਓ।
ਹੈ ਲਓ, ਉਹ ਹੈਗਾ ਪੇਮੈਂਟ ਦਾ ਗੂਗਲ ਪੇ ਹੈਗਾ ਕਿ ਦੂਜੀ ਸਕੈਨਰ ਹੈਗਾ?
ਹਾਂ, ਉਹ ਸਕੈਨਰ ਹੈ ਜੀ, ਉਹਦੇ 'ਤੇ ਹੋ ਜਾਊਗਾ।
ਜੀ।
ਇਸ ਟਾਈਮ ਦੇਖੋ, ਇਹ ਕਿਤਾਬਾਂ ਨੇ ਨਾ ਜਿਹੜੀਆਂ, ਇਹ ਮੇਰਾ ਆਪਦਾ ਇਹਦਾ ਇੰਟਰਸਟ ਨਹੀਂ ਹੈਗਾ।
ਇੱਕ ਆਹ ਦੇ ਦਿਓ ਅਕੀਦਾ।
ਇਹ ਬੀਬੀ ਨੇ ਲਿਖ ਗੱਲ ਹੈ, ਲਿਖਣਾ ਸੌਖਾ, ਕ- ਗੱਲ ਨੂੰ ਪੇਸ਼ ਕਰਨਾ ਬਹੁਤ ਔਖਾ ਗਾ।
ਇਹ ਬੀਬੀ ਇਹ ਬੀ- ਨਾ, ਬਹੁਤ ਕਮਾਲ ਦੀ ਪੇਸ਼ਕਸ਼ ਹੈ ਉਹਨਾਂ ਦੇ।
ਕਮਾਲ ਦੀ ਗੱਲ ਆ, ਸ਼ਬਦਾਂ ਦਾ ਟਿਕਾਅ ਬੀਬੀ ਕੋਲ ਇੰਨਾ ਵਧੀਆ।
ਇਹ ਮੇਰੀ ਫੇਵਰੇਟ, ਇਹ ਮੇਰੀ ਫੇਵਰੇਟ ਸ਼ਾਇਰਾ ਜਿਹੜੀ।
ਦੇਖੋ, ਗੱਲ ਆ, ਲਿਖਿਆ ਤਾਂ ਹੋ ਸਕਦਾ ਇਦੋਂ ਵਧੀਆ ਹੋਵੇ ਕਿਸੇ ਨੇ, ਗੱਲ ਨੂੰ ਕਹਿਣ ਦਾ ਸਲੀਕਾ ਬੰਦੇ ਕੋਲ ਇੱਕ ਕੁੜੀ ਕੋਲੇ ਹੈਗਾ।
ਹਾਂ, ਮੈਂ ਕਈ ਦਿਨਾਂ ਦਾ ਲੱਭ ਰਿਹਾ ਸੀ ਇਹ। ਹੂੰ, ਹੂੰ, ਬਹੁਤ ਕਮਾਲ, ਹੂੰ, ਬਹੁਤ ਕਮਾਲ।
ਹਾਂ, ਇਹ ਬਹੁਤ ਬਹੁਤ ਸੋਹਣੀ ਆ, ਗੱਲ ਨੂੰ ਧਰ ਕੇ ਦਿੰਦੀ ਆ ਗੱਲ ਨੂੰ ਉੱਥੇ ਜਿੱਥੇ ਧਰਨੀ ਆ।
ਚਲੋ, ਇੰਨਾ ਲਹਿਦਾ ਹੁੰਦਾ ਹੈ ਨਾ। ਹੂੰ
ਇਹ ਇਹ ਕਿਤਾਬ ਵੀ ਸੋਹਣੀ ਆ। ਕਿਤਾਬ ਤਾਂ ਦੇਖੋ, ਇਹ ਕਿਤਾਬ ਨੇ ਵੀ ਮਕਬੂਲੀਅਤ ਖੱਟੀ ਹੈਗੀ। ਇਹ ਕਿਤਾਬਾਂ ਉਹ ਨੇ ਇੰਸਟਾਗ੍ਰਾਮ ਵਾਲੀਆਂ, ਚਾਰ ਦਿਨ ਦੀ ਚਾਂਦਨੀ ਵਾਲੀਆਂ, ਪਰ ਇਹਨਾਂ ਨੇ ਮੋੜੇ ਆ ਲੋਕ।
ਪ੍ਰੀਤ ਕਮਲ, ਇਹ ਤਾਂ ਇਹ ਤਾਂ ਸਾਨੂੰ ਆਪੇ ਦੇ ਦੇਗਾ। ਇਹ ਸਾਡਾ ਸ਼ਿ- ਇਹ ਅਜ਼ੀਜ਼ ਹੈ।
ਨਹੀਂ ਜੀ, ਵੈਸੇ ਕਹਿਣਾ ਇਹ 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 ਕਿਤਾਬਾਂ ਜਿੰਨੀਆਂ ਪਈਆਂ ਨੇ ਨਾ, ਲੋਕਾਂ ਨੂੰ ਸਾਹਿਤ ਵੱਲ ਮੋੜਿਆ।
ਚਲੋ ਚਲੋ, ਹੁਣ ਬਹੁਤ ਅੱਛਾ ਲੱਗਿਆ।
ਹਾਂ,
ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੇ ਇੱਥੇ?
ਤਕਰੀਬਨ ਅੱਠ ਤੋਂ ਲੈ ਕੇ ਰਾਤ ਦਸ ਵਜੇ ਤੱਕ ਇੱਥੇ ਹੁੰਦੇ ਆ।
ਹੈ,
ਅੱਠ ਵਜੇ ਤੋਂ ਲੈ ਕੇ ਸਵੇਰੇ ਰਾਤ ਦੇ ਦਸ ਦਸ ਹਾਂ
ਸਵੇਰੇ ਅੱਠ ਤੋਂ ਰਾਤ ਦਸ ਵਜੇ। ਰਾਜਾ ਢਾਬਾ। ਇਹ ਲੋਕੇਸ਼ਨ ਕੀ ਹੈ ਇਹ?
ਹਾਂ ਇਹ ਲੋਕੇਸ਼ਨ ਹੈ, ਇਹ ਖੰਟ ਪਿੰਡ ਆ ਇੱਥੇ ਨੇੜਾ, ਇਹ ਰਾਜਾ ਰਾਜਾ ਢਾਬਾ
ਖੰਟ ਦੇ ਖੰਟ ਦੇ ਅਮ, ਚੰਡੀਗੜ੍ਹ ਲੁਧਿਆਣਾ ਰੋਡ।
ਖੰਟ ਪਿੰਡ ਤੇ ਉੱਚੇ ਪਿੰਡ ਸੰਘੋਲ ਪਿੰਡ ਕਹਿੰਦੇ ਆ ਮੈਨੂੰ ਸ਼ਾਇਦ ਇਹ।
ਹਾਂ ਹਾਂ, ਉੱਚਾ ਪਿੰਡ ਸੰਘੋਲ, ਖੰਟ ਦੇ ਵਿੱਚ ਚੰਡੀਗੜ੍ਹ ਲੁਧਿਆਣਾ ਸੜਕ, ਆਪਣੇ ਹੱਥ ਖੱਬੇ।
ਹਾਂ, ਇਹ ਖੰਟ ਦੇ ਵਿੱਚ ਹੀ ਆ ਜਾਂਦਾ, ਨਾਲ ਖੰਟ ਪਿੰਡ ਆ, ਚੰਡੀਗੜ੍ਹ। ਹਾਂ, ਚੰਡੀਗੜ੍ਹ ਲੁਧਿਆਣਾ ਰੋਡ।
ਚੰਡੀਗੜ੍ਹ ਲੁਧਿਆਣਾ ਉਹ ਤਾਂ ਆਪਣੇ ਹੱਥ ਹੀ ਹੈ ਨਾ।
ਆਪਣੇ ਆਪ ਹੀ ਆ।
ਚਲੋ ਜੀ, ਬਹੁਤ ਅੱਛਾ ਲੱਗਿਆ।
Thank you ਜੀ।